ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਸੈਬੀ ਵਿਊ ਦੇ ਵਿੱਚ, ਤੇ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੇਰੇ ਕੋਲ ਪਹੁੰਚੇ ਆ ਵਰਿੰਦਰ ਵੀਰ ਜੀ, ਜੋ ਕਿ ਵਰਿੰਦਰ ਲਾਹੌਰੀਆ ਜ਼ੀਰੋ ਸੱਤ ਬਲੌਗ ਦੇ ਨਾਮ ਤੋਂ ਉਹਨਾਂ ਦਾ ਚੈਨਲ ਹੈ। ਤੇ ਆ ਜਾਓ, ਤੁਹਾਡੀ ਉਹਨਾਂ ਦੇ ਨਾਲ ਮੁਲਾਕਾਤ ਕਰਾਉਂਦੇ ਆ ਤੇ ਫਿਰ ਅਗਲੀ ਗੱਲਬਾਤ ਵਿੱਚ ਸ਼ੁਰੂ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਬਹੁਤ ਪਿਆਰ ਭਰੀ ਜੀ।
ਹਾਂਜੀ, ਇਹ ਨੇ ਆਪਣੇ ਵਰਿੰਦਰ ਭਾਜੀ। ਤੇ ਭਾਜੀ, ਆਪਣੇ ਥੋੜਾ ਚੈਨਲ ਬਾਰੇ ਦੱਸ ਦਿਓ।
ਦੋਸਤੋ, ਮੇਰਾ ਨਾਮ ਹੈਗਾ ਜੀ ਵਰਿੰਦਰ, ਮੇਰੇ ਚੈਨਲ ਦਾ ਨਾਮ ਹੈਗਾ Lahoria Vlog zero seven ਤੇ ਤੁਹਾਡੇ ਸਭ ਦੇ ਪਿਆਰ ਦੇ ਨਾਲ ਕੁਝ ਕੁ ਦਿਨ ਪਹਿਲਾਂ ਹੀ ਮੇਰੇ ਇੱਕ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਚੁੱਕੇ ਨੇ। ਮੈਨੂੰ ਆਸ ਹੈ ਕਿ ਤੁਸੀਂ ਸਾਰੇ ਆਪਣਾ ਪਿਆਰ ਇੱਦਾਂ ਹੀ ਬਖਸ਼ਦੇ ਰਹੋ। ਤੇ ਅੱਜ ਅਸੀਂ ਪਲਾਨ ਬਣਾਇਆ ਸੀਗਾ ਦੋਵਾਂ ਜਣਿਆਂ ਨੇ, ਮੈਂ ਤੇ ਭਾਜੀ ਨੇ, ਕਿ ਅੱਜ ਅਸੀਂ ਰਾਜਾ ਸਾਹਿਬ ਜੀ ਦੇ ਦਰਬਾਰ ਬੰਗਿਆਂ ਵਿਖੇ ਜਾਵਾਂਗੇ। ਤੇ ਸਵੇਰ ਦੀ ਬਾਰਿਸ਼ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ ਦੋਸਤੋ। ਮੈਨੂੰ ਬਾਕੀ ਜ਼ਿਲ੍ਹਿਆਂ ਦਾ ਤਾਂ ਚਲੋ ਅਨੁਮਾਨ ਨਹੀਂ ਹੈਗਾ, ਪਰ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਵੇਰ ਦੀ ਬਹੁਤ ਬਾਰਿਸ਼ ਪੈ ਰਹੀ ਆ ਤੇ ਭਾਰੀ ਬਾਰਿਸ਼ ਹੋਣ ਕਰਕੇ ਅਸੀਂ ਅੱਜ ਬਾਈਕ ਤੇ ਜਾਣਾ ਸੀਗਾ, ਉਹ ਨਹੀਂ ਜਾ ਸਕੇ। ਜਦੋਂ ਵੀ ਨਿਕਲਣ ਦੀ ਕੋਸ਼ਿਸ਼ ਕਰਦੇ ਸੀਗੇ, ਮੀਂਹ ਤੇਜ਼ ਹੋ ਜਾਂਦਾ ਸੀਗਾ। ਸੋ ਅਸੀਂ ਇਹੀ ਸੋਚਿਆ ਕਿ ਅਗਲੀ ਵਾਰ ਬਾਬਾ ਜੀ ਦੇ ਦਰਸ਼ਨ ਕਰਾਂਗੇ। ਹਰ ਹਫ਼ਤੇ ਦੀ ਤਰ੍ਹਾਂ ਸੰਡੇ ਦੀ ਸੰਡੇ ਮੇਰਾ ਪੋਡਕਾਸਟ ਰਿਲੀਜ਼ ਹੁੰਦਾ ਆ ਤੇ ਅੱਜ ਮੈਂ ਉਹ ਵੀ ਡਿਲੇ ਕਰਤਾ, ਕਿਉਂਕਿ ਅੱਜ ਅਸੀਂ ਸਬੱਬ ਨਾਲ ਬਣਾਇਆ ਸੀ ਪਲਾਨ ਕਿ ਭਾਜੀ ਤੇ ਮੈਂ ਇਕੱਠੇ ਬੈਠਾਂਗੇ ਤੇ ਕੁਝ ਦਿਲ ਦੀਆਂ ਗੱਲਾਂ ਕਰਾਂਗੇ। ਦੋਸਤੋ, ਅਸੀਂ ਅੱਜ ਕੁਝ ਮੁੱਦਿਆਂ ਤੇ ਗੱਲ ਕਰਨੀ ਆ, ਜਿਨ੍ਹਾਂ ਚੋਂ ਇੱਕ ਮੁੱਦਾ ਤਾਂ ਹੈਗਾ ਆ ਜਿਨ੍ਹਾਂ ਦਾ ਅਮਰੀਕਾ ਵਿੱਚ ਐਕਸੀਡੈਂਟ ਹੋਇਆ ਆ। ਦੋਸਤੋ, ਤੁਸੀਂ ਜਾਣਦੇ ਆ ਕਿ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਕਾਫੀ ਸਾਰੀਆਂ ਧਾਰਾਵਾਂ ਉਹਨਾਂ ਤੇ ਲਾਗੂ ਕਰ ਦਿੱਤੀਆਂ ਗਈਆਂ ਹਨ। ਬਾਕੀ ਦੋਸਤੋ, ਮੇਨ ਗੱਲ ਇਹ ਆ ਕਿ ਗਲਤੀ ਸਭ ਤੋਂ ਹੋ ਜਾਂਦੀ ਆ, ਅਸੀਂ ਵੀ ਕੋਈ ਰੱਬ ਤਾਂ ਹੈ ਨਹੀਂ, ਉਹ ਗਲਤੀ ਹਰ ਇੱਕ ਇਨਸਾਨ ਤੋਂ ਹੁੰਦੀ ਆ, ਪਰ ਉਹਨਾਂ ਤੇ ਜੋ ਇੰਨੀਆਂ ਧਾਰਾਵਾਂ ਲੱਗ ਰਹੀਆਂ, ਉਹ ਬਿਲਕੁਲ ਇੱਕ ਧੱਕਾ ਹੋ ਰਿਹਾ ਆ। ਤੁਸੀਂ ਭਾਜੀ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਉਂ ਭਾਜੀ, ਹੁਣ ਹਰੇਕ ਬੰਦਾ ਆਪਣਾ ਆਪਣਾ ਓਪੀਨੀਅਨ ਦੇ ਰਿਹਾ ਆ, ਕਿਉਂਕਿ ਵਿੱਚ ਲੋਕ ਇਹ ਵੀ ਕਹਿ ਰਹੇ ਆ ਕਿ ਜੋ ਬੰਦੇ ਮਰੇ ਆ ਉਹ ਵੀ ਆਖਿਰਕਾਰ ਕਿਸੇ ਨਾ ਕਿਸੇ ਦੇ ਕੁਛ ਨਾ ਕੁਛ ਤਾਂ ਲੱਗਦੇ ਸੀਗੇ, ਠੀਕ ਹੈ ਨਾ?
ਬਿਲਕੁਲ ਬਿਲਕੁਲ
ਪਰ ਪੰਜਾਬੀ ਹੋਣ ਦੇ ਨਾਮ ਤੇ ਸਾਨੂੰ ਜ਼ਰੂਰ ਉਸ ਵੀਰ ਦੀ ਸਪੋਰਟ ਕਰਨੀ ਚਾਹੀਦੀ ਆ, ਕਿਉਂਕਿ ਜੋ ਵੀ ਇਹ ਘਟਨਾ ਹੋਈ ਹੈਗੀ ਆ, ਕੋਈ ਵੀ ਆਪਣੇ ਘਰ ਤੋਂ ਤਾਂ ਇਹ ਸੋਚ ਕੇ ਨਹੀਂ ਜਾਂਦਾ ਕਿ ਮੈਂ ਅੱਜ ਆਹ ਕੰਮ ਕਰਾਂਗਾ ਜਾਂ ਮੈਂ ਕਿਸੇ ਬੰਦੇ ਦੀ ਜਾਨ ਲਵਾਂਗਾ, ਠੀਕ ਹੈ ਨਾ?
ਬਿਲਕੁਲ ਬਿਲਕੁਲ
ਕੰਮ ਕਾਰ ਵਾਲਾ ਬੰਦਾ ਤਾਂ ਬਿਲਕੁਲ ਵੀ ਇਹ ਗੱਲ ਨਹੀਂ ਸੋਚ ਸਕਦਾ, ਕਿਉਂਕਿ ਉਹਨੂੰ ਹੁੰਦਾ ਕਿ ਮੈਂ ਆਪਣਾ ਕੰਮ ਨਿਬੇੜਾਂ ਅਤੇ ਆਪਣੇ ਕੰਮ ਵਿੱਚ ਪੂਰਾ ਉਤਰਾਂ, ਅਤੇ ਆਪਣੇ ਘਰਦਿਆਂ ਦੀ ਸੌ ਜ਼ਿੰਮੇਵਾਰੀਆਂ ਹੁੰਦੀਆਂ ਬੰਦੇ ਦੇ ਉੱਤੇ, ਅਤੇ ਉਹ ਵੀ ਉਸ ਬੰਦੇ ਨੇ ਪੂਰੀਆਂ ਕਰਨੀਆਂ ਹੁੰਦੀਆਂ ਆ।
ਬਿਲਕੁਲ।
ਅਤੇ ਬਾਕੀ ਹੁਣ ਲੋਕ ਆਪਣੇ ਆਪਣੇ ਓਪੀਨੀਅਨ ਦੇ ਰਹੇ ਆ, ਅਤੇ ਬਾਕੀ ਤੁਸੀਂ ਵੀ ਦੱਸ ਦਿਓ ਕਿ ਤੁਹਾਡਾ ਇਸ ਬਾਰੇ ਕੀ ਕਹਿਣਾ ਆ।
ਪੰਜਾਬੀਆਂ ਦਾ ਦੇਖੋ ਇੱਕ ਸਿੰਪਲ ਗੱਲ ਆ, ਪੰਜਾਬੀ ਹਰ ਕੰਟਰੀ 'ਚ ਮੌਜੂਦ ਆ। ਅਸੀਂ ਜੇ ਜਾਂਦੇ ਆ ਤਾਂ ਕੋਈ ਖੁਸ਼ੀ ਨਾਲ ਤਾਂ ਕਿਸੇ ਕੰਟਰੀ ਜਾ ਨਹੀਂ ਰਿਹਾ ਕਿ ਮੇਰਾ ਸੁਪਨਾ ਸੀਗਾ ਜੀ ਮੈਂ ਉਧਰ ਹੀ ਜੰਮਣਾ ਚਾਹੁੰਦਾ ਸੀ। ਨਹੀਂ, ਅਸੀਂ ਇੱਥੋਂ ਦੇ ਹਾਲਾਤਾਂ ਕਰਕੇ, ਅਸੀਂ ਇੱਥੋਂ ਦੇ ਦੁੱਖਾਂ ਕਰਕੇ ਰੋਟੀ ਕਮਾਉਣ ਲਈ ਉੱਥੇ ਜਾਂਦੇ ਆ।
ਹਾਂਜੀ ਹਾਂਜੀ।
ਤੇ ਜੇ ਇੱਦਾਂ ਦੀ ਮੰਦਭਾਗੀ ਕੋਈ ਘਟਨਾ ਹੁੰਦੀ ਆ, ਉਹਦੇ ਵਿੱਚ ਇਹ ਨਹੀਂ ਜ਼ਰੂਰੀ ਹੈਗਾ ਕਿ ਬੰਦੇ ਨੇ ਕੋਈ ਜਾਣ ਕੇ ਕੀਤਾ। ਕੋਈ ਨਹੀਂ ਚਾਹੁੰਦਾ ਹੁੰਦਾ ਕਿ ਮੈਂ ਇੰਨੇ ਲੱਖ ਰੁਪਏ ਲਾ ਕੇ ਉੱਥੇ ਜਾ ਕੇ ਐਕਸੀਡੈਂਟ ਕਰਕੇ ਜੇਲ੍ਹ 'ਚ ਸੜਾਂ।
ਤੇ ਜੇ ਹੁਣ ਰੱਬ ਨਾ ਕਰੇ ਉਹਨਾਂ ਨੂੰ ਉੱਥੇ ਪੂਰੀ ਉਮਰ ਲਈ ਸ- ਜੇਲ੍ਹ 'ਚ ਰੱਖਿਆ ਜਾਂਦਾ ਜਾਂ ਕੋਈ ਵੱਡੀ ਸਜ਼ਾ ਦਿੱਤੀ ਜਾਂਦੀ ਹੈ ਜਾਂ ਡਿਪੋਰਟ ਕੀਤਾ ਜਾਂਦਾ, ਤੇ ਉਹਨਾਂ ਦੀ ਮਾਤਾ ਦਾ ਕੀ ਹੋਊਗਾ ਨਾ? ਬਹੁਤ ਵੱਡੀ ਗੱਲ ਹੈ ਇਹ। ਤੇ ਮੇਰੇ ਹਿਸਾਬ ਨਾਲ ਸਾਨੂੰ ਪੰਜਾਬੀ ਹੋਣ ਦੇ ਨਾਤੇ ਸਭ ਦਾ ਇਹ ਫਰਜ਼ ਬਣਦਾ ਕਿ ਅਸੀਂ ਉਸ ਵੀਰ ਦੇ ਨਾਲ ਖੜੀਏ, ਸਪੋਰਟ ਕਰੀਏ ਉਸ ਵੀਰ ਦੀ ਕਿ ਇੱਦਾਂ ਦੇ ਟਾਈਮ ਦੇ ਵਿੱਚ ਅਸੀਂ ਤੁਹਾਡੇ ਨਾਲ ਆ। ਤੇ ਠੀਕ ਆ, ਜੋ ਵੀ ਟਾਈਮ ਆਇਆ ਉਸ ਨੂੰ ਪਰਮਾਤਮਾ ਸੁੱਖ ਦੇ ਨਾਲ ਨਿਬੇੜੇ, ਪਰ ਅਸੀਂ ਉਸ ਬੰਦੇ ਨੂੰ ਸਪੋਰਟ ਕਰਾਂਗੇ ਪੂਰੀ।
ਸੋ ਭਾਜੀ, ਕਿਹਾ ਜਾ ਰਿਹਾ ਕਿ ਉੱਥੇ ਘੱਟ ਤੋਂ ਘੱਟ ਵੀ ਨਾ ਡੇਲੀ ਦੇ ਸੋਲਾਂ ਹਜ਼ਾਰ ਤੋਂ ਜ਼ਿਆਦਾ ਇਹੋ ਜਿਹੇ ਚਾਂਸ ਹੁੰਦੇ ਆ, ਪਰ ਇਸ ਬੰਦੇ ਦੀ ਗੱਲ ਨੂੰ ਇੰਨਾ ਜ਼ਿਆਦਾ ਵਧਾ ਚੜ੍ਹਾ ਕੇ ਦਿਖਾਇਆ ਜਾ ਰਿਹਾ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਅਠਾਈ ਦੇ ਵਿੱਚ ਚੋਣਾਂ ਆ ਰਹੀਆਂ ਆ, ਉਹਨਾਂ ਦੇ ਕਾਰਨ ਵੀ ਇਹ ਵਜ੍ਹਾ ਇਸ ਕਰਕੇ ਇਸ ਦੇ ਕੇਸ ਨੂੰ ਜ਼ਿਆਦਾ ਲੋਕਾਂ ਸਾਹਮਣੇ ਵੱਧ ਚੜ੍ਹ ਕੇ ਦਿਖਾਇਆ ਜਾ ਰਿਹਾ ਆ।
ਅੱਛਾ ਜੀ।
ਤੇ ਬਾਕੀ ਹੁਣ ਇਸ ਗੱਲ ਬਾਰੇ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਵੀਰ ਦੀ ਸਪੋਰਟ ਕਰੀਏ ਪੰਜਾਬੀ ਹੋਣ ਦੇ ਨਾਮ ਤੇ, ਤੇ ਜਿੰਨੀ ਵੀ ਹੋ ਸਕਦੀ ਹੈ ਸਾਡੀ ਉਸ ਵੀਰ ਦੀ ਆਪਾਂ ਸਪੋਰਟ ਕਰੀਏ ਸਾਰੇ ਜਾਣੇ। ਤੁਹਾਡੇ ਮੂਹਰੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਵੱਲੋਂ ਪੂਰੀ ਉਸ ਬੰਦੇ ਦੀ ਸਪੋਰਟ ਕਰੋ। ਇੱਕ ਪਟੀਸ਼ਨ ਵੀ ਜਾਰੀ ਕੀਤੀ ਗਈ ਹੈ, ਜੋ ਕਿ ਤੁਹਾਡਾ ਵੀ ਫਰਜ਼ ਬਣਦਾ ਕਿ ਉਸ ਪਟੀਸ਼ਨ ਨੂੰ ਖੋਲ੍ਹ ਕੇ ਤੁਸੀਂ ਉਹਦੇ ਵਿੱਚ ਆਪਣਾ ਨਾਮ ਦਰਜ ਕਰਕੇ ਥੋੜ੍ਹੀ ਆਪਣੀ ਇਨਫੋਰਮੇਸ਼ਨ ਪਾ ਕੇ ਤੇ ਉਸ ਨੂੰ ਸਬਮਿਟ ਕਰੋ। ਹੋ ਸਕਦਾ ਕਿ ਉਹਦੇ ਨਾਲ ਉਹਨਾਂ ਦੀ ਸਜ਼ਾ ਦੇ ਵਿੱਚ ਕੋਈ ਕਟੌਤੀ ਹੋ ਸਕੇ ਜਾਂ ਉਹਨਾਂ ਨੂੰ ਥੋੜ੍ਹੀ ਕੋਈ ਰਾਹਤ ਦੀ ਸਾਹ ਮਿਲ ਸਕੇ।
ਭਾਜੀ ਉਹਨਾਂ ਦਾ ਕਹਿਣਾ ਅਸਲ 'ਚ ਇਹ ਆ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਪੇਜ ਸ਼ੋ ਹੋ ਰਿਹਾ ਆ ਕਿ ਉਹ ਫੋਰਮ ਭਰ ਕੇ ਅਸੀਂ ਪਟੀਸ਼ਨ ਦਾਇਰ ਕਰੀਏ ਉਹਦੀ ਰਿਹਾਈ ਦੇ ਲਈ ਜਾਂ ਉਹਦੀ ਸਜ਼ਾ ਮਾਫ ਕਰਨ ਦੇ ਲਈ। ਸੋ ਤੁਹਾਡਾ ਤੇ ਸਾਡਾ ਸਾਰਿਆਂ ਦਾ ਫਰਜ਼ ਇਹੀ ਬਣਦਾ ਕਿ ਅਸੀਂ ਵੀ ਪੂਰੀ ਸਪੋਰਟ ਕਰੀਏ ਤਾਂ ਕਿ ਉਸ ਵੀਰ ਨੂੰ ਇਨਸਾਫ ਮਿਲ ਸਕੇ। ਤੇ ਜੋ ਵੀ ਪਰਿਵਾਰ, ਜਿਹਦੇ ਵੀ ਪਰਿਵਾਰ ਦੀ ਡੈਥ ਹੋਈ ਹੈ, ਚਾਹੇ ਉਹ ਉੱਧਰਲੀ ਸਰਕਾਰ ਦਾ ਹੈਗਾ, ਚਾਹੇ ਉਹ ਸਾਡੇ ਇੱਧਰਲਾ ਹੈਗਾ, ਕਿਸੇ ਵੀ ਕੰਟਰੀ ਦਾ ਹੋਵੇ, ਅਸੀਂ ਉਹਦੇ ਨਾਲ ਵੀ ਪੂਰੇ ਚਲੋ ਹਮਦਰਦੀ ਕਰਦੇ ਹਾਂ ਕਿ ਪਰਮਾਤਮਾ ਚਲੋ ਕਿਸੇ ਨਾਲ ਵੀ ਇੱਦਾਂ ਦਾ ਟਾਈਮ ਨਾ ਲਿਆਵੇ। ਪਰ ਇਸ ਵੀਰ ਦੀ ਵੀ ਜੇ ਦੇਖਿਆ ਜਾਵੇ ਨਾ, ਤਾਂ ਇਹ ਨਹੀਂ ਹੈਗਾ ਕਿ ਸਾਰਾ ਕੁਝ ਇਹਦੀ ਹੀ ਗਲਤੀ ਹੋਵੇ ਨਾ। ਸੋ ਇੱਦਾਂ ਦੇ ਟਾਈਮ ਦੇ ਵਿੱਚ ਇਹੀ ਸਾਰਿਆਂ ਨੂੰ ਫਰਜ਼ ਬਣਦਾ ਕਿ ਅਸੀਂ ਉਹ ਪਟੀਸ਼ਨ ਦੇ ਵਿੱਚ ਉਹਨਾਂ ਦੀ ਬੇਲ ਦੇ ਲਈ ਭੇਜੀਏ ਜਾਂ ਉਹਨਾਂ ਦੀ ਸਜ਼ਾ ਘਟੇ, ਕੁਛ ਤਾਂ ਐਟਲੀਸਟ ਹੋਊਗਾ ਨਾ, ਕਿਉਂਕਿ ਉੱਧਰਲੀ ਸਰਕਾਰ ਦੇ ਆਪਣੇ ਅਲੱਗ ਰੂਲ ਨੇ। ਬਾਕੀ ਦੋਸਤੋ ਚਲੋ ਇਹ ਮੁੱਦਾ ਤਾਂ ਚਲੋ ਇਹ ਤੁਹਾਨੂੰ ਸਭ ਨੂੰ ਅੱਜ ਕੱਲ੍ਹ ਪਤਾ ਹੀ ਆ, ਕਾਫੀ ਲੋਕਾਂ ਤੱਕ ਇਹ ਜਾ ਚੁੱਕਾ ਆ, ਜਿਨ੍ਹਾਂ ਨੂੰ ਨਹੀਂ ਪਤਾ ਸੀ ਅਸੀਂ ਉਹਨਾਂ ਦੇ ਰੂਬਰੂ ਕਰਨਾ ਸੀਗਾ। ਸੋ ਇਹ ਮੁੱਦਾ ਤਾਂ ਇੱਥੇ ਹੀ ਨਿਬੜ ਜਾਂਦਾ। ਇੱਕ ਦੋਸਤੋ ਹੋਰ ਬਹੁਤ ਵੱਡੀ ਗੱਲ ਹੋਈ ਸੀਗੀ, ਤੁਹਾਨੂੰ ਵੀ ਪਤਾ ਹੈ ਕਿ ਪਰਸੋਂ ਸਾਡੇ ਪੰਜਾਬ ਦੇ ਬਹੁਤ ਹੀ ਵੱਡੇ ਤੇ ਮਹਾਨ ਉੱਚ ਕੱਦ ਦੇ ਇੱਕ ਕਾਮੇਡੀਅਨ ਸੀਗੇ ਸਰਦਾਰ ਜਸਵਿੰਦਰ ਭੱਲਾ ਜੀ, ਜਿਨ੍ਹਾਂ ਨੂੰ ਤੁਸੀਂ ਮੇਰੇ ਹਿਸਾਬ ਨਾਲ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ, ਹਰ ਬੱਚਾ ਬੱਚਾ ਜਾਣਦਾ ਤੇ ਛੋਟੇ ਤੋਂ ਸਿਆਣੇ ਤੱਕ ਸਾਰੇ ਜਾਣਦੇ ਨੇ।
ਬਹੁਤ ਮਾੜਾ ਹੋਇਆ ਭਾਜੀ ਉਹ ਵੀ।
ਬਿਲਕੁਲ ਬਿਲਕੁਲ।
ਜਦੋਂ ਮੈਂ ਸਵੇਰੇ ਨਾ ਖਬਰ ਉਹ ਦੇਖੀ ਤੇ ਸੱਚੀ ਅੱਖਾਂ 'ਚੋਂ ਪਾਣੀ ਆ ਗਿਆ। ਉਹਨਾਂ ਨੇ ਹਜੇ ਬਹੁਤ ਕੁਛ ਇੰਡਸਟਰੀ ਬਾਰੇ ਕਰਨਾ ਸੀ ਤੇ ਪੰਜਾਬੀ ਮਾਂ ਬੋਲੀ ਬਾਰੇ ਕਪਿਲ ਸ਼ਰਮਾ ਦੇ ਸ਼ੋਅ ਵਿੱਚ ਜਾ ਕੇ ਵੀ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਸੀ।
ਬਿਲਕੁਲ ਬਿਲਕੁਲ।
ਜਦੋਂ ਉਹਨਾਂ ਨੇ ਅਰਚਨਾ ਮੈਮ ਸ਼ਾਇਦ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਹਿੰਦੀ ਵਿੱਚ ਗੱਲ ਕਰੋ, ਤੇ ਉਹਨਾਂ ਨੇ ਮੂਹਰਿਓਂ ਇਹ ਜਵਾਬ ਦਿੱਤਾ ਸੀ ਕਿ ਜਦੋਂ ਕੋਈ ਗੋਰਾ ਤੁਹਾਡੇ ਸ਼ੋਅ ਵਿੱਚ ਆਉਂਦਾ ਆ, ਕੀ ਤੁਸੀਂ ਉਹਨੂੰ ਕਹਿੰਦੇ ਆ ਵੀ ਹਿੰਦੀ ਵਿੱਚ ਗੱਲ ਕਰੋ, ਫਿਰ ਅਸੀਂ ਕਿੱਦਾਂ ਹਿੰਦੀ ਵਿੱਚ ਗੱਲ ਕਰੀਏ, ਅਸੀਂ ਆਪਣੀ ਪੰਜਾਬੀ ਭਾਸ਼ਾ ਵਿੱਚ ਗੱਲ ਕਰਾਂਗੇ।
ਹੂੰ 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 ਬਿਲਕੁਲ ਬਿਲਕੁਲ।
ਇਹ ਗੱਲ ਬਹੁਤ ਦਿਲ ਨੂੰ ਲੱਗੀ ਸੀ ਮੇਰੇ।
ਬਾਕੀ ਉਹਨਾਂ ਦੀ ਦੇਖੋ, ਆਪਾਂ ਛੋਟੇ ਹੁੰਦੇ ਦੇਖਦੇ ਸੀਗੇ ਲਿਸ਼ਕਾਰਾ ਚੈਨਲ ਤੋਂ ਲੈ ਕੇ ਹੁਣ ਤੱਕ ਵੱਡੇ ਪਰਦੇ ਦੀਆਂ ਫਿਲਮਾਂ ਤੱਕ, ਉਹਨਾਂ ਨੂੰ ਪੰਜਾਬੀ ਤੋਂ ਲੈ ਕੇ ਬਾਲੀਵੁੱਡ ਦੇ ਸਾਰੇ ਸਟਾਰ ਜਾਣਦੇ ਤੇ ਉਹਨਾਂ ਦਾ ਸਤਿਕਾਰ ਕਰਦੇ ਨੇ। ਵੈਸੇ ਤਾਂ ਚਲੋ ਸਾਰੇ ਜਿੰਨੇ ਵੀ ਕਲਾਕਾਰ ਨੇ ਸਾਰੇ ਬਹੁਤ ਵਧੀਆ ਕੰਮ ਕਰਦੇ ਪਏ ਨੇ, ਪਰ ਜਿਹੜੇ ਭੱਲਾ ਜੀ ਨੇ ਇਹਨਾਂ ਦੀ ਇੱਕ ਫੇਸ ਤੇ ਕਦੀ ਦੇਖਿਓ ਤੁਸੀਂ, ਕਦੀ ਗੁੱਸਾ ਦੇਖਣਾ ਹੀ ਨਹੀਂ ਹੈਗਾ, ਚਾਹੇ ਫਿਲਮਾਂ ਤੇ ਚਾਹੇ ਰੀਅਲ ਲਾਈਫ ਆ, ਉਹ ਹਮੇਸ਼ਾ ਮੁਸਕਰਾਉਂਦੇ ਰਹਿੰਦੇ ਨੇ, ਹਸਾਉਂਦੇ ਰਹਿੰਦੇ ਨੇ ਸਾਰਿਆਂ ਨੂੰ। ਤੇ ਹਾਸੇ ਵੰਡਣ ਵਾਲਾ ਬੰਦਾ ਅੱਜ ਸਾਡੇ ਤੋਂ ਅਲਵਿਦਾ ਕਰ ਚੁੱਕਿਆ ਆ। ਇੰਨੇ ਮਹਾਨ ਬੰਦੇ ਦਾ ਨਾ ਅਚਾਨਕ ਇੱਦਾਂ ਚਲੇ ਜਾਣਾ ਬਹੁਤ ਝਟਕਾ ਲੱਗਾ ਮੈਨੂੰ।
ਭਾਜੀ ਉਹਨਾਂ ਨੇ ਕਾਮੇਡੀ ਜਿੱਦਾਂ ਵੀ ਕੀਤੀ ਹੈ, ਚਲੋ ਵਧੀਆ ਜੋ ਕੀਤੀ ਹੈ, ਤੇ ਉਹਨਾਂ ਨੇ ਨਾ ਅਲੱਗ-ਅਲੱਗ ਮੁੱਦੇ ਚੱਕੇ ਆ ਕਾਮੇਡੀ ਦੇ ਵਿੱਚ।
ਬਿਲਕੁਲ।
ਜਿਸ ਟਾਈਮ ਨਾ ਕੋਈ ਸਰਕਾਰ ਦੇ ਨਾਲ ਕੋਈ ਪੰਗਾ ਨਹੀਂ ਲੈ ਸਕਦਾ ਸੀ, ਉਸ ਟਾਈਮ ਉਹਨੇ ਸਰਕਾਰ ਨੂੰ ਖੁੱਲ੍ਹੇ ਚੈਲੰਜ ਕੀਤੇ ਹੋਏ ਆ ਕਾਮੇਡੀ ਦੇ ਵਿੱਚ। ਬੇਸ਼ੱਕ ਸਮਾਜਿਕ ਮੁੱਦੇ ਬਹੁਤ ਵਧੀਆ ਉਹਨਾਂ ਨੇ ਚੱਕੇ ਆ ਤੇ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਸਾਡੀ ਪੰਜਾਬੀ ਕਮਿਊਨਿਟੀ ਨੂੰ।
ਸਮਾਜਿਕ ਮੁੱਦੇ ਚੁੱਕੇ ਸੀ ਉੱਥੇ।
ਤੇ ਸੋ ਬਾਕੀ ਉਹਨਾਂ ਦੀ ਐਕਟਿੰਗ ਦੇ ਵੀ ਸਾਰੇ ਫੈਨ ਆ, ਤੇ ਜੋ ਉਹਨਾਂ ਦੀ ਟਾਈਮਿੰਗ ਸੀਗੀ, ਡਾਇਲੋਗ ਟਾਈਮਿੰਗ, ਉਹ ਤਾਂ ਤੁਸੀਂ ਦੇਖੀ ਹੋਣੀ ਆ।
ਬਿਲਕੁਲ। ਮੈਨੂੰ ਤਾਂ ਇਨਫੈਕਟ ਇਹ ਲੱਗਦਾ ਕਿ ਉਹ ਕੋਈ ਫਿਲਮ ਵਿੱਚ ਵੀ ਕਿਰਦਾਰ ਨਿਭਾ ਰਹੇ ਨੇ, ਜੇ ਕੋਈ ਡਾਇਲੋਗ ਵੀ ਉੱਥੇ ਲੱਗਦਾ ਕਿ ਉਹਦੇ ਵਿੱਚ ਵੀ ਮੋਡੀਫਾਈ ਕਰ ਸਕਦੇ ਸੀ, ਇੰਨੀ ਉਹਨਾਂ 'ਚ ਕਾਬਲੀਅਤ ਸੀਗੀ। ਬਾਕੀ ਦੋਸਤੋ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨੀ ਨਿਵਾਸ ਦੇਵੇ ਤੇ ਅਸੀਂ ਸਾਰੇ ਉਹਨਾਂ ਦੇ ਨਾਲ ਆ। ਸਾਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ ਕਿ ਸਾਨੂੰ ਬਹੁਤ ਵੱਡਾ ਘਾਟਾ ਹੋਇਆ ਸਾਡੇ ਪੰਜਾਬ ਨੂੰ, ਇੰਨਾ ਮਹਾਨ ਜਿਹੜਾ ਕਲਾਕਾਰ ਸਾਡੇ ਤੋਂ ਦੂਰ ਹੋ ਗਿਆ ਆ। ਤੇ ਇਸ ਤੋਂ ਇਲਾਵਾ ਦੋਸਤੋ, ਇੱਕ ਜਿਹੜੀ ਹੋਰ ਗੱਲ ਤੁਹਾਡੇ ਨਾਲ ਕਰਨੀ ਸੀਗੀ, ਅੱਜ ਕੱਲ੍ਹ ਬਰਸਾਤਾਂ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਕਾਫੀ ਸਾਲਾਂ ਤੋਂ ਬਰਸਾਤਾਂ ਬਹੁਤ ਘੱਟ ਗਈਆਂ ਸੀ। ਮੀਂਹ ਪੈਂਦੇ ਸੀਗੇ ਕੋਈ ਹਫ਼ਤਾ ਦਸ ਦਿਨ, ਵੱਧ ਤੋਂ ਵੱਧ ਪੰਜ ਸੱਤ ਦਿਨ, ਪੰਦਰਾਂ ਦਿਨ ਇੱਦਾਂ ਹੀ ਪੈਂਦੇ ਸੀਗੇ। ਪਰ ਇਸ ਸਾਲ ਰਿਕਾਰਡ ਕਾਫੀ ਟੁੱਟੇ ਨੇ, ਕਿਉਂਕਿ ਜੂਨ ਮਹੀਨੇ ਦੀ ਬਰਸਾਤ ਸ਼ੁਰੂ ਹੋਈ ਆ ਤੇ ਅਗਸਤ ਮਹੀਨਾ ਵੀ ਮੁੱਕਣ ਤੇ ਆ ਗਿਆ, ਬਰਸਾਤ ਲਗਾਤਾਰ ਚੱਲੀ ਜਾ ਰਹੀ ਹੈ। ਦੋਸਤੋ, ਮੇਨ ਹੈ ਇਹ ਦੁੱਖ ਵਾਲੀ ਗੱਲ ਨਹੀਂ ਹੈਗੀ ਕਿ ਬਰਸਾਤ ਪੈ ਰਹੀ ਆ ਮਾੜੀ ਗੱਲ ਆ, ਬਰਸਾਤ ਪੈਣੀ ਜ਼ਰੂਰਤ ਆ, ਕਿਉਂਕਿ ਜ਼ਮੀਨਾਂ ਸਾਡੀਆਂ ਬਹੁਤ ਸੁੱਕ ਚੁੱਕੀਆਂ, ਪਾਣੀ ਨੀਵੇਂ ਹੋ ਚੁੱਕੇ ਆ। ਪਰ ਜਿਹੜੇ ਖਤਰੇ ਦੀ ਗੱਲ ਇਹ ਆ, ਹਿਮਾਚਲ ਵਿੱਚ ਤੁਸੀਂ ਸੁਣਿਆ ਹੋਣਾ ਕਿ ਪੰਜਾਹ ਪਰਸੈਂਟ ਲਗਭਗ ਧਰਤੀ ਖਿਸਕ ਚੁੱਕੀ ਆ ਲੈਂਡ ਸਲਾਈਡਿੰਗ ਦੇ ਨਾਲ। ਤੇ ਇਹ ਬਹੁਤ ਗੰਭੀਰ ਗੱਲ ਆ, ਕਿਉਂਕਿ ਇਹ ਮੁੱਦਾ ਕੋਈ ਛੋਟਾ ਮੋਟਾ ਨਹੀਂ ਹੈਗਾ, ਬਹੁਤ ਵੱਡਾ ਆ। ਕਿਉਂਕਿ ਜਦੋਂ ਨੇਚਰ ਡਿਜ਼ਾਸਟਰ ਹੁੰਦੇ ਨੇ, ਜਦੋਂ ਕੁਦਰਤ ਆਪਣਾ ਰੰਗ ਦਿਖਾਉਂਦੀ ਆ, ਤਾਂ ਪਤਾ ਨਹੀਂ ਕੀ ਕੀ ਹੋ ਜਾਣਾ ਆ। ਕਿਉਂਕਿ ਮਿੰਟਾਂ 'ਚ ਬੰਦਾ ਹੈਗਾ ਤਾਂ ਮਿੰਟਾਂ 'ਚ ਹੈ ਨਹੀਂ, ਕੁਝ ਵੀ ਹੋ ਸਕਦਾ। ਕਿੰਨੇ ਹੀ ਆਪਣੇ ਵਰਗੇ ਭੈਣ ਭਰਾ ਸੁੱਤੇ ਪਏ ਰਹਿ ਗਏ ਤੇ ਉੱਪਰ ਦੀ ਪਾਣੀ ਆ ਗਿਆ, ਬੱਦਲ ਫਟ ਗਿਆ ਜਾਂ ਕੁਝ ਹੋਰ ਹੋ ਗਿਆ ਨਾ। ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਅਸੀਂ ਵੀ ਪੰਜਾਬ ਵਾਲੇ, ਅਸੀਂ ਵੀ ਜਾਂਦੇ ਆ ਨਾ ਜਦੋਂ ਹਿਮਾਚਲ ਘੁੰਮਣ ਫਿਰਨ, ਕਿਉਂਕਿ ਮੈਨੂੰ ਲੱਗਦਾ ਉਹਨਾਂ ਤੋਂ ਜ਼ਿਆਦਾ ਤਾਂ ਅਸੀਂ ਹਿਮਾਚਲ ਜ਼ਿਆਦਾ ਘੁੰਮਣ ਜਾਈਦਾ, ਉਨੇ ਉਹ ਨਹੀਂ ਉੱਥੇ ਘੁੰਮਦੇ ਹੋਣੇ ਜਿੰਨਾ ਅਸੀਂ ਜਾਂਦੇ ਹਾਂ। ਸਾਡੇ ਵੀ ਕਈ ਵੀਰ ਭੈਣ ਭਰਾ ਉੱਥੇ ਫਸੇ ਹੋਣੇ ਆ ਜਾਂ ਕਿਸੇ ਨਾਲ ਕੋਈ ਮੰਦਭਾਗੀ ਦੁਰਘਟਨਾ ਹੋ ਗਈ ਹੋਣੀ ਆ। ਸੋ ਇਸ ਮੁੱਦੇ ਨੂੰ ਲੈ ਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਕਿਉਂਕਿ ਸਾਨੂੰ ਇਹ ਦਿਨਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ ਉੱਧਰ। ਸਾਨੂੰ ਪਤਾ ਵੀ ਹੁੰਦਾ ਕਿ ਉੱਥੇ ਇੰਨਾ ਖਤਰਾ ਹੁੰਦਾ ਸੀ, ਫਿਰ ਵੀ ਜਾਂਦੇ ਹਾਂ। ਉੱਤਰਾਖੰਡ ਦੇ ਵਿੱਚ ਜਿਹੜਾ ਭਾਜੀ ਤੁਹਾਨੂੰ ਪਤਾ ਪਿੱਛੇ ਜੇ ਵੀ ਕਿੱਡਾ ਕੇਦਾਰਨਾਥ ਵੱਡਾ ਹੋਇਆ ਨਾ ਹੋਇਆ ਸੀਗਾ ਉਹ ਟਰਾਈਡਵਾ, ਉੱਥੇ ਕਿੰਨੀ ਵੱਡੀ ਘਟਨਾ ਹੋਈ ਸੀ ਉਹ ਵਾਲੀ।
ਹਾਂਜੀ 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 ਬਾਰਿਸ਼ ਦੇ ਟਾਈਮ ਤਾਂ ਨਹੀਂ, ਬਿਲਕੁਲ ਨਹੀਂ, ਮੇਰੇ ਹਿਸਾਬ ਨਾਲ ਤਾਂ ਬਿਲਕੁਲ ਨਹੀਂ ਜਾਣਾ ਚਾਹੀਦਾ ਇੱਦਾਂ ਦੀ ਜਗ੍ਹਾ 'ਤੇ।
ਬਿਲਕੁਲ, ਜਿੱਦਾਂ ਕਿ ਕੇਦਾਰਨਾਥ ਮੰਦਿਰ ਵਿੱਚ ਏਡੀ ਵੱਡੀ ਘਟਨਾ ਹੋਈ ਸੀਗੀ, ਉੱਦਾਂ ਹੀ ਇੱਥੇ ਵੀ ਹੋ ਸਕਦੀਆਂ ਤੇ ਹੋ ਰਹੀਆਂ ਨੇ। ਸੋ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਰਹੋ, ਸੇਫ ਰਹੋ। ਆਹ ਦਿਨਾਂ ਦੇ ਵਿੱਚ ਕੋਈ ਸਾਨੂੰ ਕੋਈ ਸਰਟੀਫਿਕੇਟ ਤਾਂ ਮਿਲਣਾ ਨਹੀਂ ਹੈਗਾ ਕਿ ਅਸੀਂ ਉੱਥੇ ਘੁੰਮਣ ਜਾਵਾਂਗੇ ਸਾਨੂੰ ਸਰਟੀਫਿਕੇਟ ਮਿਲ ਜਾਣਾ। ਜਦੋਂ ਦਿਨ ਪੱਧਰੇ ਹੁੰਦੇ ਨੇ ਉਸ ਟਾਈਮ ਘੁੰਮੋ ਫਿਰੋ, ਆਪਣੀ ਤੁਹਾਡੀ ਲਾਈਫ ਆ, ਆਜ਼ਾਦ ਆ ਅਸੀਂ ਸਾਰੇ, ਠੀਕ ਆ ਜੀ। ਪਰ ਆਪਣੀ ਜ਼ਿੰਦਗੀ ਦੀ ਸੇਫਟੀ ਜ਼ਰੂਰ ਰੱਖੋ, ਠੀਕ ਆ ਜੀ। ਤੇ ਬਾਕੀ ਇੱਕ ਹੋਰ ਅਸੀਂ ਮੁੱਦੇ ਤੇ ਗੱਲ ਕਰਨੀ ਆ, ਭਾਜੀ ਨੂੰ ਤੁਹਾਨੂੰ ਦੱਸਣਗੇ।
ਹਾਂਜੀ ਭਾਜੀ, ਆਪਣੇ ਮੈਂ ਸੁਣਿਆ ਕੱਲ੍ਹ ਪਰਸੋਂ ਦਾ ਤੇ ਆਪਣੇ ਨਾ ਪਿੰਡ ਹੁਸ਼ਿਆਰਪੁਰ ਦੇ ਵਿੱਚ ਹੀ ਆ ਇੱਕ ਮੰਡਿਆਲਾ ਪਿੰਡ, ਉੱਥੇ ਨਾ ਇੱਕ ਟੈਂਕਰ ਬਲਾਸਟ ਹੋਇਆ ਅਤੇ ਉਹਦੇ ਨਾਲ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਅਤੇ ਸੁੱਤੇ ਪਏ ਜਿਸ ਤਰ੍ਹਾਂ ਛੱਤਾਂ ਡਿੱਗ ਗਈਆਂ ਮਕਾਨਾਂ ਦੀਆਂ ਅਤੇ ਲੋਕ ਬਹੁਤ ਜ਼ਿਆਦਾ ਜ਼ਖਮੀ ਹੋਏ ਅਤੇ ਸੜ ਗਏ ਉਹਦੇ ਨਾਲ। ਅਤੇ ਉਹਦੇ ਬਾਰੇ ਕੁਛ ਤੁਹਾਨੂੰ ਜਾਣਕਾਰੀ ਹੋਵੇ।
ਅਸਲ 'ਚ ਨਾ ਭਾਜੀ ਪਰਸੋਂ ਰਾਤ ਮੈਂ ਨਾ ਰਾਤ ਨੂੰ ਜਦੋਂ ਉੱਠ ਕੇ ਮੈਂ ਪਾਣੀ ਪੀਣ ਗਿਆ ਤੇ ਮੇਰੇ ਹਿਸਾਬ ਨਾਲ ਕੋਈ ਟਾਈਮ ਸੀ ਦੋ ਢਾਈ ਵਜੇ ਦਾ ਟਾਈਮ ਸੀਗਾ ਰਾਤ ਦਾ।
ਹਾਂਜੀ
ਤੇ ਮੈਂ ਅਚਾਨਕ, ਜਿੱਦਾਂ ਸਾਨੂੰ ਆਦਤ ਆ ਫੋਨ ਆਪਣੇ ਹੱਥ 'ਚ ਦੇਖਣ ਦੀ ਨਾ ਵੀ ਟਾਈਮ ਦੇਖਣ ਦੀ ਜਾਂ ਕੁਛ ਵੀ, ਮੈਂ ਅਚਾਨਕ ਇੰਸਟਾਗ੍ਰਾਮ ਪੇਜ ਦੇ ਉੱਪਰ ਮੈਸੇਜ ਆਇਆ ਸੀਗਾ ਤੇ ਉਹ 'ਤੇ ਇੱਕ ਨਿਊਜ਼ ਚੈਨਲ ਨੇ ਪਾਇਆ ਸੀਗਾ ਤੇ ਉਹਦੇ ਵਿੱਚ ਜਦੋਂ ਮੈਂ ਦੇਖਿਆ ਤਾਂ ਉੱਪਰ ਫੋਟੋ ਆ ਰਹੀ ਸੀਗੀ, ਵੀਡੀਓ ਆ ਰਹੀ ਸੀਗੀ ਧਮਾਕੇ ਦੀ ਕਿ ਮੰਡਿਆਲਾ ਪਿੰਡ ਦੇ ਵਿੱਚ ਆਹ ਘਟਨਾ ਵਾਪਰ ਗਈ ਆ।
ਹਾਂਜੀ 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 ਹਾਂਜੀ
ਮੈਨੂੰ ਕਿਉਂਕਿ ਤਾਂ ਸਵੇਰ ਦਾ ਤੜਕੇ ਦਾ ਵੇਲਾ ਸੁਣ ਕੇ ਇੰਨਾ ਹੋਇਆ ਕਿ ਯਾਰ ਪਰਮਾਤਮਾ ਮਿਹਰ ਰੱਖੇ ਇਹਨਾਂ ਤੇ, ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਇਆ ਹੋਵੇ।
ਹਾਂਜੀ ਹਾਂਜੀ
ਫਿਰ ਜਦੋਂ ਡੀਪਲੀ ਪਤਾ ਕੀਤਾ ਤਾਂ ਪਤਾ ਲੱਗਾ ਅਸਲ 'ਚ ਇੱਕ ਗੈਸ ਦਾ ਟੈਂਕਰ ਸੀਗਾ, ਜੋ ਸਾਨੂੰ ਖਬਰਾਂ ਸੁਣਨ ਨੂੰ ਮਿਲੀਆਂ ਆ ਕਿ ਉਹ ਗੈਸ ਦੇ ਟੈਂਕਰ ਦੇ ਵਿੱਚ ਕੋਈ ਪਿੱਛੋਂ ਦੀ ਪਿਕਅਪ ਗੱਡੀ ਜਾਂ ਕਿਹੜੀ ਗੱਡੀ ਲੱਗੀ ਆ ਜਿਹਦੇ ਨਾਲ ਗੈਸ ਲੀਕ ਹੋਈ ਆ ਤੇ ਇਹ ਘਟਨਾ ਵਾਪਰੀ।
ਹਾਂਜੀ। ਅਤੇ ਕੋਈ ਅਨੁਮਾਨ ਹੈ ਭਾਅ ਜੀ ਕੋਈ ਕਿੰਨੇ ਕੁ ਬੰਦੇ ਕੋਈ ਜ਼ਖਮੀ ਹੋਏ ਵਗੈਰਾ?
ਨਹੀਂ ਭਾਜੀ, ਇਸ ਬਾਰੇ ਕੁਝ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੇ ਜਿਹੜਾ ਉੱਥੇ ਮੌਕੇ 'ਤੇ ਜਿੰਨੇ ਵੀ ਸੀਗੇ ਨਾ ਦੁਰਘਟਨਾਗ੍ਰਸਤ ਹੋਏ ਬੰਦੇ, ਉਹਨਾਂ ਨੂੰ ਪਹੁੰਚਾ ਦਿੱਤਾ ਸੀਗਾ, ਜਿੰਨੇ ਵੀ ਵਿੱਚ ਟੀਮਾਂ ਆਈਆਂ ਸੀ।
ਠੀਕ।
ਪਰ ਮੇਨ ਗੱਲ ਇਹ ਹੈਗੀ ਆ ਕਿ ਇੱਦਾਂ ਦੀਆਂ ਘਟਨਾਵਾਂ ਕਦੋਂ ਤੋਂ ਹੁੰਦੀਆਂ ਰਹਿਣਗੀਆਂ।
ਹਾਂਜੀ ਹਾਂਜੀ
ਜੇ ਅਸੀਂ ਇੱਦਾਂ ਹੀ ਆਪਣੀ ਲਾਪਰਵਾਹੀ ਕਰਾਂਗੇ, ਜਿਨ੍ਹਾਂ ਨੇ ਵੀ ਚਲੋ ਗੱਡੀ ਦੀ ਗਲਤੀ ਹੈ, ਚਾਹੇ ਟੈਂਕਰ ਵਾਲੇ ਦੀ ਗਲਤੀ ਆ, ਕੁਝ ਵੀ ਰੱਖ ਲਓ, ਪਰ ਤੁਸੀਂ ਦੇਖੋ ਇੱਕ ਦੀ ਗਲਤੀ ਨਾਲ ਕਿੰਨਾ ਨੁਕਸਾਨ ਹੋਇਆ।
ਹਾਂਜੀ ਹਾਂਜੀ
ਇੱਕ ਤਾਂ ਬੰਦੇ ਦੀ ਮੈਂ ਵੀਡੀਓ ਦੇਖੀ, ਉਹ ਕਹਿ ਰਿਹਾ ਸੀਗਾ ਕਿ ਅਸੀਂ ਸੁੱਤੇ ਪਏ ਸੀ, ਮੇਰਾ ਪਰਿਵਾਰ ਤੋਂ ਸੁੱਤੇ ਪਿਆਂ ਨੂੰ ਅੱਗ ਲੱਗ ਗਈ। ਤੁਸੀਂ ਦੱਸੋ ਉੱਥੇ ਉਹਨਾਂ ਦਾ ਕੀ ਕਸੂਰ ਵਿਚਾਰਿਆਂ ਦਾ।
ਹਾਂਜੀ ਹਾਂਜੀ।
ਬਾਕੀ ਦੋਸਤੋ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਸਮੇਂ ਸਿਰ ਸਾਰੇ ਪਰਿਵਾਰਾਂ ਨੂੰ ਜਿਹੜੇ ਵੀ ਦੁਰਘਟਨਾਗ੍ਰਸਤ ਹੋਏ ਸੀ, ਜਿਨ੍ਹਾਂ ਜਿਨ੍ਹਾਂ ਨੂੰ ਵੀ ਅੱਗ ਦੇ ਨਾਲ ਮਾਲੀ ਨੁਕਸਾਨ ਜਾਂ ਜਾਨੀ ਨੁਕਸਾਨ ਹੋਇਆ ਸੀਗਾ, ਉਹ ਸਾਰਿਆਂ ਨੂੰ ਟਾਈਮ ਸਿਰ ਹਸਪੀਟਲ ਪਹੁੰਚਾਇਆ ਗਿਆ। ਇਹ ਬਹੁਤ ਵੱਡੀ ਗੱਲ ਆ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਤੇ ਬਾਕੀ ਭਾਜੀ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਸ ਇਹੀ ਕਹਿਣਾ ਚਾਹੁੰਦਾ ਕਿ ਆਲੇ ਦੁਆਲੇ ਦੇ ਜੋ ਲੋਕ ਸੀ ਉਹ ਟਾਈਮ ਦੇ ਨਾਲ ਪਹੁੰਚ ਗਏ ਅਤੇ ਉਹਨੇ ਬਹੁਤ ਹੈਲਪ ਕੀਤੀ ਉਹਨਾਂ ਦੀ।
ਬਿਲਕੁਲ ਬਿਲਕੁਲ,
ਅਤੇ ਇਹੀ ਆ ਪੰਜਾਬੀ ਕਮਿਊਨਿਟੀ ਆਪਣੀ ਜਿਹੜੀ ਹੈ ਨਾ, ਇਹਦੀ ਸਭ ਤੋਂ ਵੱਖਰੀ ਚੀਜ਼ ਇਹੀ ਆ ਕਿ ਹਰੇਕ ਜਗ੍ਹਾ ਹੈਲਪ ਲਈ ਪਹੁੰਚ ਜਾਂਦੇ ਆ। ਸੋ ਜਦੋਂ ਵੀ ਕਿਸੇ 'ਤੇ ਕੋਈ ਮੁਸੀਬਤ ਪੈਂਦੀ ਆ ਅਤੇ ਸਾਡੇ ਜੋ ਪੰਜਾਬੀ ਭਰਾ ਆ, ਸਾਰੀਆਂ ਆਪਣੀਆਂ ਦੁਸ਼ਮਣੀਆਂ ਗਿਲੇ ਭੁੱਲ ਕੇ ਅਤੇ ਇੱਕਦਮ ਸਾਰੇ ਇਕੱਠੇ ਹੋ ਜਾਂਦੇ ਆ। ਇਹ ਬਹੁਤ ਵੱਡੀ ਗੱਲ ਹੈ। ਅਤੇ ਹਾਂਜੀ ਹਾਂਜੀ
ਇਹ ਸਾਡੇ ਭਾਜੀ ਖੂਨ ਦੇ ਵਿੱਚ ਹੈ ਇਹ ਕਿ ਅਸੀਂ ਆਪਸ ਵਿੱਚ ਜਿੰਨੇ ਮਰਜ਼ੀ ਗੁੱਸੇ ਨਾਰਾਜ਼ੀ ਹੋਈ, ਚਾਹੇ ਤੁਹਾਡਾ ਦੋਸਤ ਹੈ ਚਾਹੇ ਦੁਸ਼ਮਣ, ਜਦੋਂ ਕੋਈ ਦੇਖਦਾ ਕਿ ਉਹ ਬੰਦਾ ਇੱਥੇ ਮੁਸ਼ਕਿਲ 'ਚ ਆ, ਉਹਦੇ ਨਾਲ ਖੜਦਾ ਉੱਥੇ ਬੰਦਾ, ਹਨਾ।
ਹਾਂਜੀ, ਇਹ ਗੱਲ ਭਾਜੀ ਬਹੁਤ ਵਧੀਆ ਆ।
ਇਹ ਬਹੁਤ ਵੱਡੀ ਸਾਡੇ ਪੰਜਾਬੀਆਂ ਦੇ ਨਾ ਇਹ ਖੂਨ 'ਚ ਆ।
ਹਾਂਜੀ, ਸਾਰੀ ਦੁਨੀਆ ਇਸ ਚੀਜ਼ ਨੂੰ ਮੰਨਦੀ ਆ।
ਤੇ ਜ਼ਰੂਰੀ ਨਹੀਂ ਕਿ ਆਪਣੇ ਪੰਜਾਬੀ ਪੰਜਾਬੀ ਦੇ ਨਾਲ ਖੜਦੇ ਆ, ਸਾਡੇ ਬੰਦੇ ਕੋਈ ਵੀ ਬੰਦਾ ਹੋਵੇ ਤੇ ਸਾਰਿਆਂ ਦੀ ਹੈਲਪ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਆ।
ਕੋਈ ਵੀ। ਬਿਲਕੁਲ। ਬਾਕੀ ਦੋਸਤੋ, ਆਪਣੇ ਪੰਜਾਬ ਦੇ ਵਿੱਚ ਕਿੰਨੇ ਸਾਰੇ ਇੱਦਾਂ ਦੇ ਆਪਣੇ ਭਰਾ ਹੈਗੇ ਆ ਜਿਹੜਾ ਲੋਕਾਂ ਦੀ ਸੇਵਾ ਕਰਦੇ ਪਏ ਨੇ ਨਿਸਵਾਰਥ, ਜਿੱਦਾਂ ਕਿ ਖਾਲਸਾ ਐਡ ਵਾਲੇ ਨੇ, ਅਨਮੋਲ ਭਾਜੀ ਨੇ, ਅਨਮੋਲ ਕਵਾਤਰਾ ਜੀ, ਕਿੰਨੇ ਵੀ ਮਹਾਨ ਕੰਮ ਕਰਦੇ ਨੇ ਯੰਗ ਏਜ ਦੇ ਵਿੱਚ ਹੀ।
ਬਹੁਤ ਤੇ ਮਿੰਟੂ ਭਾਜੀ ਮਨੁੱਖਤਾ ਦੀ ਸੇਵਾ ਵਾਲੇ, ਉਹ ਵੀ ਬਹੁਤ ਵਧੀਆ, ਜ਼ਿਆਦਾ ਉਪਰਾਲਾ ਵਧੀਆ ਕਰ ਰਹੇ ਆ ਉਹ।
ਬਿਲਕੁਲ, ਉਹ ਵੀ ਹਾਂਜੀ ਦੇਖੋ।
ਕਾਫੀ ਜਾਣੀ ਕਿ ਬੇਘਰਾਂ ਨੂੰ ਉਹਨਾਂ ਨੇ ਘਰ ਦਿੱਤਾ ਆ ਤੇ ਬਹੁਤ ਜ਼ਿਆਦਾ ਬੰਦੇ ਹੈਲਪਫੁੱਲ ਆ ਉਹ। ਤੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਦੀ ਵੀ ਜਾਣੀ ਕਿ ਪਰਮਾਤਮਾ ਸਿਹਤ ਬਣਾਈ ਰੱਖੇ, ਵਧੀਆ ਕੰਮ ਕਰ ਰਹੇ ਆ।
ਬਿਲਕੁਲ। ਬਿਲਕੁਲ। ਪਤਾ ਕੀ ਗੱਲ ਆ ਭਾਜੀ, ਇਹ ਚੀਜ਼ਾਂ ਨਾ ਹਰ ਆਪਾਂ ਕਹਿ ਦਈਏ ਕਿ ਉਹ ਇੱਦਾਂ ਕਰਦਾ, ਉਹ ਇੱਦਾਂ ਕਰਦਾ, ਪਰ ਆਪਾਂ ਨੂੰ ਇਹ ਕੰਮ ਕਰਨਾ ਹਰ ਬੰਦੇ ਲਈ ਬਹੁਤ ਔਖਾ ਆ। ਇਹ ਤਾਂ ਉਹਨਾਂ ਨੂੰ ਮਾਲਕ ਨੇ ਏਡੀ ਸੇਵਾ ਬਖਸ਼ੀ ਹੈ ਨਾ, ਇੰਨਾ ਕਿਰਪਾ ਕੀਤੀ ਉਹਨਾਂ ਨੇ ਕਿ ਉਹ ਕਰਦੇ ਪਏ ਨੇ। ਹਰ ਬੰਦੇ ਦਾ ਬਸ ਨਹੀਂ, ਇਹ ਤਾਂ ਸਾਰੇ ਲੋਕ ਸੇਵਾ ਕਰਦੇ ਨੇ, ਹਨਾ?
ਔਖਾ ਤਾਂ ਹੈ ਭਾਜੀ, ਇਹ ਲੋਕ ਤਾਂ ਆਪਣੇ ਫਿਰ ਵੀ ਗੱਲਾਂ ਬਣਾਉਂਦੇ ਰਹਿੰਦੇ ਆ ਕਿ ਉਹ ਐਂ ਕਰਦੇ ਆ, ਪੈਸੇ ਖਾਂਦੇ ਆ, ਯਾਰ ਕੁਛ ਵੀ ਉਹ ਕਰਦੇ ਆ, ਪਰ ਫਿਰ ਵੀ ਉਹ ਇੰਨੀ ਸੇਵਾ ਕਰ ਰਹੇ ਆ।
ਇਹ ਬਹੁਤ ਕੰਮ ਔਖਾ। ਹਾਂਜੀ, ਗੱਲਾਂ ਬਣਾਉਂਦੇ ਆ। ਬਿਲਕੁਲ ਬਿਲਕੁਲ।
ਪਰ ਇਹ ਸੇਵਾ ਕਰਨੀ ਕੋਈ ਥੋੜ੍ਹੀ ਬਹੁਤੀ ਗੱਲ ਨਹੀਂ ਹੈਗੀ ਵੱਡੀ।
ਬਹੁਤ ਵੱਡੀ ਗੱਲ ਆ ਭਾਜੀ, ਉਹ ਸਾਡੇ ਤੋਂ ਨਹੀਂ ਕਰ ਹੁੰਦਾ, ਅਸੀਂ ਕਿਸੇ ਨੂੰ ਕੀ ਕਹੀਏ।
ਤੇ ਉਹੀ ਚੱਕਰ ਹੈ ਨਾ, ਅਸੀਂ ਕਦੀ ਗੁਰਦੁਆਰੇ ਜਾ ਕੇ ਸੇਵਾ ਨਹੀਂ ਕਰਦੇ ਤੇ ਅਸੀਂ ਉਂਗਲਾਂ ਚੱਕਣ ਲੱਗ ਪੈਂਦੇ ਆ ਇਹੋ ਜਿਹੇ ਵਧੀਆ ਬੰਦਿਆਂ ਦੇ ਉੱਪਰ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਬਿਲਕੁਲ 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 ਬਿਲਕੁਲ।
ਸਾਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ। ਸੋ ਵੀਡੀਓ ਕੁਛ ਜ਼ਿਆਦਾ ਲੰਬੀ ਹੋ ਜਾਣੀ ਆ, ਮੁੱਦੇ ਤਾਂ ਹੋਰ ਵੀ ਬਹੁਤ ਆ, ਤੇ ਹੁਣ ਇਸ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਤੇ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਕੋਲ ਆਏ। ਤੇ ਭਾਜੀ ਇੱਕ ਵਾਰੀ ਦੁਬਾਰਾ ਆਪਣੇ ਚੈਨਲ ਬਾਰੇ ਦੱਸ ਦਿਓ।
ਬਾਕੀ ਦੋਸਤੋ, ਮੇਰਾ ਚੈਨਲ ਜਿੱਦਾਂ ਕਿ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਹੈ, Lahoria Vlog zero seven, ਤੇ ਅੱਗੇ ਵੀ ਇੱਦਾਂ ਹੀ ਪਿਆਰ ਬਖਸ਼ਦੇ ਰਹੋ। ਦੋਸਤੋ, ਮੇਰੇ ਚੈਨਲ ਨੂੰ ਜਿਹੜੇ ਵੀ ਭੈਣ ਭਰਾਵਾਂ ਨੇ ਸਬਸਕਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਸਬਸਕਰਾਈਬ ਜ਼ਰੂਰ ਕਰ ਲਿਓ ਤੇ ਸਾਰੇ ਜਣੇ ਇਸ ਵੀਡੀਓ ਨੂੰ ਲਾਈਕ ਕਰਕੇ ਆਪਣੇ ਆਪਣੇ ਦੋਸਤਾਂ ਵਿੱਚ ਸ਼ੇਅਰ ਜ਼ਰੂਰ ਕਰਿਓ। ਤੇ ਭਾਜੀ ਉਹਨਾਂ ਦਾ ਚੈਨਲ ਹੈਗਾ ਆ ਸੈਬੀ ਵਿਊਜ਼, ਉਸ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਜਿਨ੍ਹਾਂ ਨੇ ਸਬਸਕਰਾਈਬ ਨਹੀਂ ਕੀਤਾ, ਸਬਸਕਰਾਈਬ ਕਰੋ।
ਸੋ ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਮੁੱਦੇ ਚੱਕਣ ਦੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਆਪਣੇ ਰਿਵਿਊ ਸਾਨੂੰ ਜ਼ਰੂਰ ਦੇਣੇ ਆ ਕਿ ਤੁਹਾਡੇ ਕੀ ਵਿਚਾਰ ਆ ਇਸ ਚੀਜ਼ ਬਾਰੇ।
ਬਿਲਕੁਲ
ਮੈਨੂੰ ਲੱਗ ਰਿਹਾ ਕਿ ਉਸ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ, ਜੋ ਇੱਦਾਂ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਸੋ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ, ਮੁੱਦੇ ਤਾਂ ਹੋਰ ਵੀ ਬਹੁਤ ਹੈਗੇ ਆ, ਤੇ ਅਗਲੀ ਵਾਰ ਕੋਸ਼ਿਸ਼ ਕਰਾਂਗੇ ਕਿ ਹੋਰ ਕਿਸੇ ਮੁੱਦੇ 'ਤੇ ਗੱਲਬਾਤ ਕਰੀਏ। ਸੋ ਚੈਨਲ ਨੂੰ, ਸੈਬੀ ਵਿਊ ਚੈਨਲ ਜੋ ਕਿ ਮੇਰਾ ਚੈਨਲ ਹੈ ਨਵਾਂ ਬਣਾਇਆ, ਉਸ ਨੂੰ ਜ਼ਰੂਰ ਸਬਸਕਰਾਈਬ ਕਰ ਦਿਓ ਤੇ ਇਸ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਬਾਕੀ ਆਪਣੇ ਵੱਲੋਂ ਵੀ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਸ ਇਹੋ ਜਿਹੇ ਮੁੱਦਿਆਂ ਦੇ ਉੱਤੇ ਆਪਣੇ ਵਿਚਾਰ ਜ਼ਰੂਰ ਸੋਸ਼ਲ ਮੀਡੀਆ 'ਤੇ ਦਿਆ ਕਰੋ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਤੇ ਹੋ ਸਕਦਾ ਕਿ ਤੁਹਾਡੀ ਗੱਲ ਕਿਤੇ ਇਹੋ ਜਿਹੇ ਕੰਨਾਂ ਦੇ ਵਿੱਚ ਪੈ ਜਾਵੇ ਕਿ ਜਿੱਥੇ ਇਸ ਇਸ ਤਰ੍ਹਾਂ ਦੇ ਕਿਸੇ ਬੰਦੇ ਦੀ ਹੈਲਪ ਹੋ ਸਕੇ। ਸੋ ਧੰਨਵਾਦ ਜੀ ਤੁਹਾਡਾ।
ਦੋਸਤੋ, ਸਾਡੀ ਵੀਡੀਓ ਦਾ ਹੁਣ ਇੱਥੇ ਹੀ ਆਪਾਂ ਐਂਡ ਕਰਦੇ ਹਾਂ ਤੇ ਤੁਸੀਂ ਕਮੈਂਟਾਂ ਦੇ ਵਿੱਚ ਜਰੂਰ ਆਪਣੇ ਆਪਣੇ ਵਿਊ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਿ ਤੁਸੀਂ ਕੋਈ ਕੁਐਸਚਨ ਇਨਪੁਟ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸਿਓ ਜਾਂ ਕਰਿਓ, ਠੀਕ ਹੈ ਜੀ। ਤੇ ਬਾਕੀ ਦੋਸਤੋ, ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।